ਉਪਲਬਧ ਹੈ ਵੀ ਜਿਹੜੇ ਲੋੜਵੰਦ ਮਰੀਜ਼ ਹੈ, ਉਹਨਾਂ ਨੂੰ ਐਂਬੂਲੈਂਸ ਬਿਲਕੁਲ ਪ੍ਰੋਫਿਟ ਤੋਂ ਬਿਨਾਂ ਦਿੱਤੀ ਜਾਵੇਗੀ, ਜਿਸ ਦੇ ਵਿੱਚ ਲਿਖਿਆ ਹੈ, ਸਰਕਾਰੀ ਹਸਪਤਾਲ ਤਪਾ ਦੇ ਮਰੀਜ਼ਾਂ ਨੂੰ ਲੋਕਲ ਲੈ ਕੇ ਆਉਣ ਜਾਣ ਦੀ ਸੁਵਿਧਾ ਬਿਲਕੁਲ ਮੁਫਤ ਦਿੱਤੀ ਜਾਵੇਗੀ। ਸਰਕਾਰੀ ਹਸਪਤਾਲ ਤੋਂ ਬਾਹਰ ਆਉਣ ਜਾਣ ਵਾਲੇ ਮਰੀਜ਼ਾਂ ਲਈ ਨੋ ਲਾਸ ਨੋ ਪ੍ਰੋਫਿਟ, ਕਹਿਣ ਦਾ ਮਤਲਬ ਵੀ ਬਗੈਰ ਕਿਸੇ ਲਾਭ ਤੋਂ ਉਹਨਾਂ ਨੂੰ ਐਂਬੂਲੈਂਸ ਦੀ ਸਹੂਲਤ ਦਿੱਤੀ ਜਾਵੇਗੀ। ਆ ਤੁਹਾਨੂੰ ਫਿਰ ਦਿਖਾ ਰਹੇ ਹਾਂ ਪੋਸਟਰ। ਐਂਬੂਲੈਂਸ ਦੀ ਸਹੂਲਤਾਂ ਘੱਟ ਰੇਟ ਤੇ ਲੈਣ ਲਈ ਕਲੱਬ ਦੇ ਦਫ਼ਤਰ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਢਿੱਲਵਾਂ ਤਾਜੋ, ਕੜੈਲਾ ਘੜੇਲੀ, ਮਹਿਤਾ ਦਰਾਜ ਦੋ ਸੌ ਰੁਪਈਆ, ਘੁਣਸਾਲੀ ਕੇ ਜੇਠੂ ਕੇ ਮੌੜਾ ਮੌੜ ਮਸੀਤਾ ਬੁੱਗਰ ਤਿੰਨ ਸੌ ਰੁਪਈਆ, ਉੱਗੋ ਕੇ ਪੱਖੋ ਬਿੰਦੀਆਂ ਪੱਖੋ ਕਲਾਂ ਰੂੜੇ ਕੇ ਬੱਲੋ ਦਿਓ ਬੱਲੋ ਰਾਈਆਂ ਲਈ ਚਾਰ ਸੌ ਰੁਪਈਆ ਰੱਖਿਆ ਗਿਆ। ਇਹ ਸਾਡੇ ਤਪਾ ਸ਼ਹਿਰ ਦੇ ਮੱਖਣ ਲਾਲ ਜੀ ਬਾਂਸਲ ਵੱਲੋਂ ਸਹਾਰਾ ਮਿੰਨੀ ਸਹਾਰਾ ਵੈਲਫੇਅਰ ਕਲੱਬ ਨੂੰ ਦਾਨ ਦਿੱਤੀ ਗਈ ਹੈ। ਬਹੁਤ ਹੀ ਵਧੀਆ ਉਪਰਾਲਾ ਹੈ। ਅਸੀਂ ਪ੍ਰਮਾਤਮਾ ਅੱਗੇ ਬਾਂਸਲ ਪਰਿਵਾਰ ਨੂੰ ਧੰਨਵਾਦ ਕਰਦੇ ਹਾਂ ਅਤੇ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਚੜ੍ਹਦੀ ਕਲਾ ਵਿੱਚ ਰੱਖੇ। ਇਸ ਐਂਬੂਲੈਂਸ ਨੂੰ ਝੰਡੀ ਦੇ ਕੇ ਸਰਕਾਰੀ ਹਸਪਤਾਲ ਦੇ ਕਾਰਜਕਾਰੀ ਐਸਐਮਓ ਬਹੁਤ ਹੀ ਸਤਿਕਾਰਯੋਗ ਮਹਾ ਡਾਕਟਰ ਡਾਕਟਰ ਕਮਲਜੀਤ ਸਿੰਘ ਜੀ ਬਾਜਵਾ ਵੱਲੋਂ ਝੰਡੀ ਦੇ ਕੇ ਐਂਬੂਲੈਂਸ ਨੂੰ ਅੱਜ ਰਵਾਨਾ ਕੀਤਾ ਜਾ ਰਿਹਾ ਹੈ। ਧੰਨਵਾਦ। ਲਓ ਜੀ, ਫੋਟੋ ਕਰ ਲਈਏ। ਇਹ ਸਹਾਰਾ ਵੈਲਫੇਅਰ ਕਲੱਬ ਨੂੰ ਡੋਨੇਟ ਕੀਤੀ ਗਈ ਹੈ, ਉਸ ਸੰਬੰਧ ਦੇ ਵਿੱਚ ਤੁਹਾਡਾ ਕੀ ਕਹਿਣਾ ਜੀ?
ਇਹ ਬਹੁਤ ਹੀ ਅੱਛਾ ਉਪਰਾਲਾ ਜੀ। ਇਸ ਤਰ੍ਹਾਂ ਦੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੁੰਦੀਆਂ ਨੇ, ਇਹ ਲੋਕਾਂ ਦੇ ਕੰਮ ਦੇ ਵਿੱਚ ਹਮੇਸ਼ਾ ਹੀ ਖੜ੍ਹੀਆਂ ਰਹਿੰਦੀਆਂ। ਪਰ ਇੱਥੇ ਮੈਂ ਬਾਕੀ ਜਗ੍ਹਾ 'ਤੇ ਵੀ ਦੇਖਿਆ, ਪਰ ਇੱਥੇ ਤਾਂ ਜਿਹੜਾ ਮਿੰਨੀ ਸਹਾਰਾ ਵੈਲਫੇਅਰ ਕਲੱਬ ਆ, ਇਹ ਤਾਂ ਮਰੀਜ਼ਾਂ ਦੀ ਬੜੀ ਦੇਖਭਾਲ ਦੇ ਵਿੱਚ ਹੈਲਪ ਕਰਦਾ ਜੀ। ਐਂਬੂਲੈਂਸ ਇਕੱਲੀ ਨਹੀਂ ਹੈ, ਜਿੰਨਾ ਤਪੇ ਤੋਂ ਮਰੀਜ਼ ਨੇ ਲੈ ਕੇ ਆਉਣਾ, ਮਰੀਜ਼ ਨੂੰ ਤਪੇ ਛੱਡਣਾ, ਉਹ ਬਿਲਕੁਲ ਮੁਫਤ ਵਿੱਚ ਕਰਦੇ ਨੇ।
ਮਿੰਨੀ ਸਹਾਰਾ ਵੈਲਫੇਅਰ ਦੇ ਕਲੱਬ ਦੇ ਬਹੁਤ ਹੀ ਸੀਨੀਅਰ ਆਗੂ ਪਵਨ ਕੁਮਾਰ ਜੀ ਬਤਾਰਾ, ਉਹ ਵੀ ਸਾਰੀ ਜਾਣਕਾਰੀ ਦੇਣਗੇ। ਹਾਂਜੀ ਸਰ।
ਇਹ ਜੋ ਨਵੀਂ ਐਂਬੂਲੈਂਸ ਬਾਬਾ ਸੁਖਾਨੰਦ ਚੈਰੀਟੇਬਲ ਟਰਸਟ ਦੇ ਚੇਅਰਮੈਨ ਸ਼੍ਰੀ ਮੱਖਣ ਲਾਲ ਜੀ ਬਾਂਸਲ ਵੱਲੋਂ ਭੇਟ ਕੀਤੀ ਗਈ ਹੈ, ਇਹ ਜਿਹੜੀ ਨਵੀਂ ਐਂਬੂਲੈਂਸ ਦਾ ਮੁੱਖ ਟੀਚਾ ਹੈ ਕਿ ਹਸਪਤਾਲ ਦੇ ਵਿੱਚ ਲੋਕਲ ਜਿੰਨੇ ਮਰੀਜ਼ ਨੇ, ਉਹਨਾਂ ਦਾ ਆਉਣ ਜਾਣ ਬਿਲਕੁਲ ਫ੍ਰੀ ਹੋਊ। ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਜੋ ਪੀੜੇ ਛੱਡ ਕੇ ਆਵਾਂਗੇ, ਉਹ ਨੋ ਪ੍ਰੋਫਿਟ ਨੋ ਲੋਸ 'ਤੇ ਛੱਡੇ ਜਾਣਗੇ ਅਤੇ ਜੇ ਹੋਰ ਕੋਈ ਵੀ ਗਰੀਬ ਰੁਪਈਏ ਕੋਈ ਨਹੀਂ ਦੇ ਸਕਦਾ, ਉਸ ਦੇ ਲਈ ਇਹ ਬਿਲਕੁਲ ਮੁਫਤ ਉਹਨਾਂ ਨੂੰ ਆਉਣ ਜਾਣ ਦੀ ਸਹੂਲਤ ਦਿੱਤੀ ਜਾਵੇਗੀ।
ਅ, ਬਤਾਰਾ ਜੀ, ਅਗਰ ਕਿਸੇ ਹੋਰ ਬਾਹਰਲੇ ਕਿਸੇ ਨੇ ਸੇਵਾ ਕਰਨੀ ਹੋਵੇ, ਉਹ ਤੁਹਾਡੇ ਕਿਸ ਮੈਂਬਰ ਨਾਲ ਸੰਪਰਕ ਕਰ ਸਕਦਾ?
ਜੇ ਕਿਸੇ ਨੇ ਕੋਈ ਬਾਹਰ ਸੇਵਾ ਕਰਨੀ ਹੈ, ਕਲੱਬ ਨਾਲ ਜੁੜਨਾ ਚਾਹੁੰਦਾ, ਉਹ ਸਾਡੇ ਕਿਸੇ ਵੀ ਕਲੱਬ ਦੇ ਉਹਦੇ ਨਾਲ ਸੰਪਰਕ ਕਰ ਸਕਦਾ।
ਇੱਕ ਅੱਧਾ ਨੰਬਰ ਬੋਲ ਦਿਓ ਜੀ ਵਿੱਚ।
ਉਹਦਾ ਨੰਬਰ ਹੈਗਾ ਸਾਡੇ ਕੋਲ ਜੀ ਅਠਾਨਵੇਂ ਚੁਰਾਨਵੇਂ ਪਚੱਤਰ ਪੰਤਾਲੀ ਅੱਠ ਸੌ ਸਤਾਸੀ, ਅਠਾਨਵੇਂ ਸੱਤ ਅਠਾਈ ਬਹੱਤਰ ਤਿੰਨ ਸੌ ਪੱਚੀ ਤੇ ਚੁਰਾਨਵੇਂ ਛੇ ਸੌ ਪੱਚੀ ਜ਼ੀਰੋ ਇੱਕੀ ਪਚਾਨਵੇਂ।
ਦੋਸਤੋ, ਇਹ ਸਨ ਮਿੰਨੀ ਸਹਾਰਾ ਵੈਲ।